ਤੋਫਾਪੁਰ ਪਿੰਡ 'ਚ, ਉਹਦੇ ਬਾਰੇ ਸਾਨੂੰ ਡਿਟੇਲ ਦਿਓ ਸਰ।
ਮੈਂ ਐਸਪੀ ਰੂਰਲ ਨਵਰੀਤ ਵਿਰਕ ਬੋਲ ਰਿਹਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਵੇਰੇ ਪਿੰਡ ਤੋਫਾਪੁਰ ਤੋਂ ਇੱਕ ਟੈਲੀਫੋਨ ਕਰਕੇ ਉਹਨਾਂ ਨੇ ਸ਼ਿਕਾਇਤ ਕੀਤੀ ਸੀ ਵੀ ਉਹਨਾਂ ਦੇ ਗੁਰਦੁਆਰਾ ਸਾਹਿਬ 'ਚ ਸਵੇਰੇ ਅ, ਤੜਕੇ ਪੰਜ ਸਾਢੇ ਪੰਜ ਵਜੇ ਕੋਈ ਬੰਦਾ, ਓਪਰਾ ਬੰਦਾ ਆਣ ਵੜਿਆ ਸੀਗਾ, ਜਿਹਨੂੰ ਲੋਕਾਂ ਨੇ ਉੱਥੇ ਕਾਬੂ ਕਰ ਲਿਆ, ਜਿਹੜਾ ਉਹਨਾਂ ਨੂੰ ਕੋਈ ਸਹੀ ਜਵਾਬ ਨਹੀਂ ਸੀ ਦੇ ਰਿਹਾ। ਲੇਕਿਨ ਪੁਲਿਸ ਨੇ ਜਾ ਕੇ ਜਦੋਂ ਵੈਰੀਫਾਈ ਕੀਤਾ ਤਾਂ ਉਹ ਝਾਰਖੰਡ ਦਾ ਰਹਿਣ ਵਾਲਾ ਸੀ। ਉਹਨੇ ਆਪਣਾ ਨਾਂ ਸੁਸ਼ੀਲ ਦੱਸਿਆ, ਉਹਦੇ ਫਾਦਰ ਦਾ ਨਾਂ ਰਾਮ ਵਿਲਾਸ ਸੀਗਾ। ਤੇ ਫਿਰ ਪੁਲਿਸ ਨੇ ਉਹ ਆਪਣਾ ਨੰਬਰ ਨੰਬਰ ਕੋਈ ਦੱਸ ਨਹੀਂ ਸੀ ਪਾ ਰਿਹਾ, ਟੈਲੀਫੋਨ ਨੰਬਰ ਜਾਂ ਆਪਣੇ ਫਾਦਰ ਦਾ ਟੈਲੀਫੋਨ ਨੰਬਰ, ਜੇ ਤੋਂ ਥੋੜਾ ਮੈਂਟਲੀ ਰਿਟਾਰਡਡ ਜਿਹਾ ਵੀ ਲੱਗਦਾ ਸੀ। ਫਿਰ ਪੁਲਿਸ ਨੇ ਤਸਦੀਕ ਕੀਤੀ, ਉਹਦੇ ਬਕਾਇਦਾ ਉਹਦੇ ਜਿਹੜਾ ਪੁਲਿਸ ਸਟੇਸ਼ਨ ਹੈ ਝਾਰਖੰਡ 'ਚ, ਉਹਦੇ ਪਿੰਡ ਦਾ ਜਿਹੜਾ ਪੁਲਿਸ ਸਟੇਸ਼ਨ ਲੱਗਦਾ ਸੀ, ਉੱਥੇ ਸੰਪਰਕ ਕੀਤਾ। ਉੱਥੋਂ ਉਹਦੇ ਪਿੰਡ ਦੇ ਸਰਪੰਚ ਦਾ ਨੰਬਰ ਲਿਆ, ਫਰਦਰ ਉਹਨਾਂ ਦੇ ਘਰਦਿਆਂ ਨਾਲ ਸੰਪਰਕ ਕੀਤਾ, ਜਿਨ੍ਹਾਂ ਨੇ ਦੱਸਿਆ ਕਿ ਇਹ ਪਿਛਲੇ ਮਹੀਨੇ ਉਹਦਾ ਫਾਦਰ ਜਿਹੜਾ ਹੈਗਾ ਉਹ ਗੁੜਗਾਉਂ ਦੇ ਵਿੱਚ ਕਿਸੇ ਪੀਜੀ ਦੇ ਵਿੱਚ ਕੁੱਕ ਦਾ ਕੰਮ ਕਰਦਾ। ਤੇ ਉਹਨੇ ਦੱਸਿਆ ਵੀ ਉਹਦੇ ਦੋ ਬੇਟੇ ਨੇ, ਇੱਕ ਬੇਟੇ ਦੀ ਪਹਿਲਾਂ ਦੋ ਕੁ ਮਹੀਨੇ ਪਹਿਲਾਂ ਐਕਸੀਡੈਂਟ 'ਚ ਡੈਥ ਹੋ ਗਈ ਸੀ ਤੇ ਇਹ ਜਿਹੜਾ ਬੱਚਾ ਉਹਨਾਂ ਦਾ ਹੈਗਾ, ਇਹ ਅਹ, ਪਿਛਲੇ ਦਸਵੇਂ ਮਹੀਨੇ ਦੀ ਅਠਾਈ ਤਰੀਕ ਨੂੰ ਉੱਥੋਂ ਲਾਪਤਾ ਹੋ ਗਿਆ ਸੀ ਗੁੜਗਾਉਂ ਤੋਂ।
ਓਕੇ।
ਉਸ ਸੰਬੰਧੀ ਉਹਨਾਂ ਨੇ ਪੁਲਿਸ ਨੂੰ ਉੱਥੇ ਇਤਲਾਹ ਦਿੱਤੀ ਸਦਰ ਗੁੜਗਾਉਂ ਦੇ ਵਿੱਚ। ਉੱਥੇ ਛੇ ਸੌ ਇਕੱਤੀ ਨੰਬਰ ਐਫ ਆਈ ਆਰ ਦਰਜ ਹੈ ਅੰਡਰ ਸੈਕਸ਼ਨ ਤਿੰਨ ਸੌ ਛਿਆਲੀ, ਤੇ ਉਹਦੀ ਕਾਪੀ ਉਹਨਾਂ ਨੇ ਸਾਨੂੰ ਭੇਜੀ। ਫਰਦਰ ਉਹਨਾਂ ਨੇ ਦੱਸਿਆ ਵੀ ਇਹ ਦੋ ਹਜ਼ਾਰ ਗਿਆਰਾਂ ਤੋਂ ਇਹਦਾ ਥੋੜਾ ਜਿਹਾ ਅ, ਇਲਾਜ ਚੱਲਦਾ, ਦਿਮਾਗੀ ਤੌਰ ਤੇ ਥੋੜਾ ਠੀਕ ਨਹੀਂ ਰਹਿੰਦਾ। ਉਸ ਦੀ ਉਹਨਾਂ ਨੇ ਟਰੀਟਮੈਂਟ ਦੀ ਜਿਹੜੀ ਪ੍ਰੈਸਕ੍ਰਿਪਸ਼ਨ ਸਲਿੱਪ ਹੈ ਉਹ ਵੀ ਭੇਜੀ। ਸੋ ਇਹ ਸਾਰੀਆਂ ਗੱਲਾਂ ਫਿਰ ਇਸ ਇਲਾਕੇ ਦੇ ਜਿਹੜੇ ਇੱਥੇ ਇੱਕ ਅ, ਗੁਰੂ ਮਾਨਿਓ ਗ੍ਰੰਥ ਨਿਸ਼ਕਾਮ ਸੇਵਾ ਸੁਸਾਇਟੀ ਦੇ ਮੈਂਬਰਸ ਨੇ, ਉਹ ਸਾਰੇ ਵੀ ਪੁਲਿਸ ਸਟੇਸ਼ਨ ਆਏ ਸੀਗੇ ਤੇ ਨਿਰਮੈਲ ਸਿੰਘ ਜੌੜਾ ਜਿਹੜੇ ਐਸਜੀਪੀਸੀ ਮੈਂਬਰ ਨੇ, ਉਹ ਵੀ ਪੁਲਿਸ ਸਟੇਸ਼ਨ ਆਏ। ਉਹਨਾਂ ਸਾਰੇ ਲੋਕਾਂ ਨੇ ਵੀ ਇਹ ਸਾਰੇ ਹਾਲਾਤ ਤਸਦੀਕ ਕੀਤੇ। ਤਸਦੀਕ ਕਰਨ ਤੋਂ ਉਹਨਾਂ ਨੂੰ ਲੱਗਾ ਵੀ ਉੱਥੇ ਪਿੰਡ 'ਚ ਕੋਈ ਬੇਅਦਬੀ ਵੀ ਇਹਦੇ ਵੱਲੋਂ ਨਹੀਂ ਕੀਤੀ ਗਈ, ਲੇਕਿਨ ਇਹ ਐਵੇਂ ਘੁੰਮਦਾ ਫਿਰਦਾ ਕਿਤੇ ਉੱਥੇ ਪਿੰਡ ਚਲਾ ਗਿਆ, ਜਿਵੇਂ ਲੋਕਾਂ ਦੇ ਮਨ 'ਚ ਹੁੰਦਾ ਵੀ ਗੁਰਦੁਆਰਾ ਸਾਹਿਬ ਭੁੱਖਾ ਸੀਗਾ ਸਵੇਰ ਦਾ, ਜਦੋਂ ਅਸੀਂ ਇਹਨੂੰ ਇੱਥੇ ਲਿਆਂਦਾ ਤਕਰੀਬਨ ਦੋ ਲੀਟਰ ਪਾਣੀ ਪੀ ਗਿਆ, ਦਸ ਬਾਰਾਂ ਰੋਟੀਆਂ ਖਾ ਗਿਆ, ਭੁੱਖਾ ਸੀ, ਇਸ ਕਰਕੇ ਸ਼ਾਇਦ ਗੁਰਦੁਆਰਾ ਸਾਹਿਬ ਜੋ ਉਹਨੇ ਵੀ ਸਵੇਰੇ ਜਦੋਂ ਮੈਂ ਪ- ਪੜਤਾਲ ਕੀਤੀ ਤਾਂ ਉਹਨੇ ਦੱਸਿਆ ਵੀ ਮੈਂ ਚਾਹ ਤੇ ਬਿਸਕੁਟ ਬੁਸਕੁਟ ਖਾਣ ਲਈ ਉੱਥੇ ਚਲਾ ਗਿਆ ਸੀ। ਸੋ ਸਵੇਰੇ ਪਿੰਡ 'ਚ ਇੱਕ ਰਿਊਮਰ ਜਿਹਾ ਐਵੇਂ ਦਾ ਫੈਲ ਗਿਆ ਸੀ। ਸਾਰੇ ਇਲਾਕਾ ਨਿਵਾਸੀਆਂ ਦੀ ਤਸੱਲੀ ਹੈ, ਐਸਜੀਪੀਸੀ ਮੈਂਬਰ ਸਾਹਿਬ ਦੀ ਤਸੱਲੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਬੇਅਦਬੀ ਨਹੀਂ ਹੋਈ ਤੇ ਉਹਨਾਂ ਨੇ ਫਿਰ ਸਾਨੂੰ ਲਿਖ ਕੇ ਬਿਆਨ ਦਿੱਤਾ ਕਿ ਉਹ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕਰਵਾਉਣਾ ਚਾਹੁੰਦੇ। Thank you.
ਧੰਨਵਾਦ।